ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ YouTube channel ਤੇ। ਅੱਜ ਆਪਾਂ ਫੇਰ ਆਫਰ ਲੈ ਕੇ ਆਏ ਆ, ਤੁਸੀਂ ਐਂਡ ਤੱਕ ਵੀਡੀਓ ਦੇ ਬਣੇ ਰਹਿਣਾ। ਆਪਾਂ ਡੇਲੀ ਆਫਰ ਲੈ ਕੇ ਆਉਣੇ ਆ। ਅਸੀਂ ਜੋ ਚੱਲ ਰਿਹਾ ਅੱਜ ਕੱਲ ਪ੍ਰਿੰਟ ਚੱਲ ਰਿਹਾ, ਤੁਹਾਨੂੰ ਸਿਰਫ ਉਹੀ ਦਿਖਾ ਰਹੇ ਹਾਂ ਅਸੀਂ। ਉਸ ਦੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਤੇ ਬਹੁਤ ਹੀ ਪਿਆਰੇ ਪ੍ਰਿੰਟਾਂ ਦੇ ਨਾਲ ਆਪਾਂ ਗਰਮੀਆਂ ਵਾਲੇ ਸੂਟ ਲੈ ਕੇ ਆਏ ਹਾਂ ਵਿਦਆਊਟ ਦੁਪੱਟਾ। ਪਿਓਰ ਇਹ ਰਹੇਗਾ ਕਾਟਨ matchingsuit ਨੇ, ਪਿਊਰ ਕਾਟਨ ਦਾ, ਸੌ ਪਰਸੈਂਟ ਕਾਟਨ ਰਹੇਗੀ। ਇਸ ਦੇ ਨਾਲ ਪਲੇਨ ਬਾਟਮ ਆ, ਸ਼ਰਟ ਪ੍ਰਿੰਟਡ ਮਿਲੇਗੀ। ਢਾਈ ਮੀਟਰ ਬਾਟਮ ਦੀ ਕੱਟ ਆ, ਢਾਈ ਮੀਟਰ ਸ਼ਰਟ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਸੂਟ ਰਹੇਗਾ। ਚਾਰ ਸੌ ਤੁਸੀਂ ਨੱਬੇ ਦੇ ਵਿੱਚ ਇਹ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਬਹੁਤ ਅੱਛਾ ਫੈਬਰਿਕ। ਇਹ ਪੰਜ ਮੀਟਰ ਸੂਟ ਦੀ ਕੱਟ ਮਿਲੇਗੀ ਜੀ, ਪਿਓਰ ਕੈਮਰਿਕ ਕਾਟਨ ਦਾ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਤੇ ਨਾਲ ਪ੍ਰਿੰਟਡ ਦੁਪੱਟਾ ਰਹੇਗਾ। ਛੇ ਸੌ ਪਝੱਤਰ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਨੂੰ ਬਾਏ ਕਰ ਸਕਦੇ ਹੋ। ਇਹ ਵੀ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਵਿਦਆਊਟ ਦੁਪੱਟਾ, ਪ੍ਰਿੰਟਡ ਸ਼ਰਟ ਰਹੇਗੀ ਪਲੇਨ, ਇਸ ਦੇ ਨਾਲ ਬਾਟਮ ਰਹੇਗੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਅੱਛਾ ਫੈਬਰਿਕ, matchingsuit ਨੇ, ਬਹੁਤ ਸੋਹਣੇ ਪ੍ਰਿੰਟ ਨੇ ਤੇ ਤੁਸੀਂ ਇਹਨਾਂ ਨੂੰ ਬਾਏ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਚਾਰ ਸੌ ਪੰਜਾਹ ਦੇ ਵਿੱਚ ਤੁਹਾਨੂੰ ਸੂਟ ਰਹੇਗਾ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੇ ਤੁਹਾਨੂੰ ਸਾਡੇ ਪ੍ਰਿੰਟ ਸੂਟਾਂ ਦੇ ਡਿਜ਼ਾਈਨ ਅੱਛੇ ਲੱਗਦੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਲਾਈਕ ਜ਼ਰੂਰ ਕਰਕੇ ਜਾਣਾ। ਉਸ ਲਈ ਤੁਹਾਡਾ ਧੰਨਵਾਦ ਜੀ।